ਸਿਵਲ ਹਸਪਤਾਲ ਦੇ ਵਿੱਚ 100 ਸਾਲ ਪੁਰਾਣੇ ਦਰਖਤ ਨੂੰ ਕੱਟਣ ਨੂੰ ਲੈ ਕੇ ਪ੍ਰਦਰਸ਼ਨ ਹੋਇਆ। ਦਰਅਸਲ ਜਲੰਧਰ ਦੇ ਵਿੱਚ ਸਿਵਲ ਸਰਜਨ ਦਫ਼ਤਰ ਦੇ ਵਿੱਚ 100 ਸਾਲ ਪੁਰਾਣੇ ਦਰਖਤ ਨੂੰ ਕੱਟਣ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਵਿਰਾਸਤੀ ਦਰਖਤ ਦੀ ਕਟਾਈ ਦੇ ਵਿਰੋਧ ਦੇ ਵਿੱਚ ਸਮਾਜ ਸੇਵੀ ਤੇਜਸਵੀ ਮਿਨਹਾਸ ਤੇ ਇਸ ਦੇ ਨਾਲ Action Group Against Politics Pollution ਦੇ ਵੱਲੋਂ ਡਾਕਟਰ ਨਵਨੀਤ ਭੁੱਲਰ ਦੀ ਅਗਵਾਈ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਸਮਾਜ ਸੇਵੀ ਮਿਨਹਾਸ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਿਵਲ ਹਸਪਤਾਲ ਦੇ ਵਿੱਚ 100 ਸਾਲ ਪੁਰਾਣੇ 20 ਦਰਖਤ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ 16 ਸਤੰਬਰ ਨੂੰ ਇਸ ਦਾ ਕੰਮ ਰੋਕਿਆ ਗਿਆ ਸੀ ਤੇ ਇਸ ਦੀ AGAPP ਨੇ ਸ਼ਿਕਾਇਤ ਵੀ ਕੀਤੀ ਸੀ ਤੇ ਇਸ ਦੀ ਕਾਪੀ ਵੀ ਭੇਜੀ ਗਈ ਸੀ। ਦੋਸ਼ ਨੇ ਕਿ ਇਸ ਦੇ ਬਾਵਜੂਦ ਵੀ ਅਗਲੇ ਦਿਨ ਰਾਤੋਂ ਰਾਤ JCB ਮਸ਼ੀਨਾਂ ਦੇ ਜ਼ਰੀਏ ਦਰਖਤਾਂ ਨੂੰ ਕੱਟਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ PWD ਨੇ ਠੇਕੇਦਾਰ ਨੂੰ ਦਰਖਤ ਕੱਟਣ ਦਾ ਅਧਿਕਾਰ ਤਾਂ ਦਿੱਤਾ, ਪਰ ਵਾਤਾਵਰਣ ਤੇ ਇਸ ਦਾ ਜਿਹੜਾ ਮਾੜਾ ਅਸਰ ਪਵੇਗਾ ਉਸ ਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਨਵੀਆਂ ਬਿਲਡਿੰਗਾਂ ਨੂੰ ਬਣਾਉਣ ਦੇ ਲਈ ਵਿਰਾਸਤੀ ਜਿਹੜੇ ਦਰਖਤ ਨੇ ਉਹ ਕੱਟੇ ਜਾ ਰਹੇ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਇਹਨਾਂ ਦਰਖਤਾਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਲਈ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਸਬੰਧ ਦੇ ਵਿੱਚ ਉਹਨਾਂ ਵੱਲੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਇੱਕ ਸ਼ਿਕਾਇਤ ਜਿਹੜੀ ਹੈ ਉਹ ਵੀ ਦਿੱਤੀ ਗਈ ਹੈ ਤੇ ਜਲਦੀ ਇਸ ਤੇ ਸੁਣਵਾਈ ਦੀ ਉਮੀਦ ਹੈ।
ਕੀ ਨਾਮ ਸਰ ਆਪਣਾ?
ਭਾਜੀ, ਮੇਰਾ ਨਾਮ ਤੇਜਸਵੀ ਮਿਨਹਾਸ ਹੈ ਤੇ ਮੈਂ ਮਾਡਲ ਟਾਊਨ 'ਚ ਰਹਿਣਾ। ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪੁਰਾਣਾ ਸਿਵਲ ਸਰਜਨ ਬਿਲਡਿੰਗ ਜਿਹੜੀ ਕੰਪਲੈਕਸ ਸੀਗਾ, ਉਹਨੂੰ ਢਾਹ ਕੇ ਨਵਾਂ CCU ਬਣਾਇਆ ਜਾ ਰਿਹਾ। ਇਸ ਕੰਪਲੈਕਸ ਵਿੱਚ ਜਿਹੜੇ ਘੱਟੋ ਘੱਟ ਜਿਹੜੇ 20 ਪੇੜ ਸੀਗੇ, ਜਿਹੜੇ ਪੁਰਾਣੇ ਪੇੜ, ਜਿਨ੍ਹਾਂ ਨੂੰ ਆਪਾਂ ਹੈਰੀਟੇਜ ਟਰੀਜ਼ ਕਹਿੰਦੇ ਆ, ਜਿਹੜੇ ਘੱਟੋ ਘੱਟ 100 ਸਾਲ ਪੁਰਾਣੇ ਪੇੜ ਸੀਗੇ, ਉਹਨਾਂ ਨੂੰ ਦੇਖ ਸਕਦੇ ਹੋ ਕਿੰਨੀ ਬੇਦਰਦੀ ਨਾਲ ਇਹਨਾਂ ਨੇ ਵੱਢਣਾ ਸਟਾਰਟ ਕਰਤਾ। 16 ਤਰੀਕ ਨੂੰ ਆ ਕੇ ਅਸੀਂ ਸਾਰੇ ਐਨਵਾਇਰਮੈਂਟਲਿਸਟਾਂ ਤੇ ਕੰਮ ਰੋਕਿਆ ਤੇ NGT ਵਿੱਚ ਇਹਦੀ ਕੰਪਲੇਂਟ ਫਾਈਲ ਕੀਤੀ, ਜਿਹਦੀ ਕਾਪੀ ਕੰਟਰੈਕਟਰ ਨੂੰ ਭੇਜ ਦਿੱਤੀ ਗਈ। ਉਸ ਤੋਂ ਬਾਅਦ ਕੱਲ ਰਾਤ ਅੱਧੀ ਰਾਤ ਨੂੰ ਆ ਕੇ 9 ਵਜੇ ਅਸੀਂ ਇਹ ਪੇੜ ਇੰਟੈਕਟ ਛੱਡ ਕੇ ਗਏ ਆ। ਅੱਧੀ ਰਾਤ ਨੂੰ JCB heavy machinery ਬੁਲਾ ਕੇ ਇਹਨਾਂ ਨੇ ਰਾਤੋਂ ਰਾਤ ਇਹ ਪੇੜ ਕੱਟਤੇ। NGT ਦੇ ਨਾ ਇਹਨਾਂ ਨੂੰ NGT ਦਾ ਡਰ ਹੈ, ਨਾ ਇਹਨਾਂ ਨੂੰ ਕਿਸੇ ਐਨਵਾਇਰਮੈਂਟਲਿਸਟ ਦਾ ਡਰ ਹੈ, ਨਾ ਇਹਨਾਂ ਨੂੰ ਕੋਈ ਪਰਵਾਹ ਹੈ ਕਿ ਸ਼ਹਿਰ ਦੀ ਹਵਾ ਦਾ ਕੀ ਹਾਲ ਹੈ। ਇਹ against all laws, against any environmental clearance ਇਹ ਪੇੜ ਕੱਟ ਦਿੱਤੇ ਗਏ।
ਇਹਨੂੰ ਲੈ ਕੇ ਪਿਛਲੇ ਦਿਨ ਲਗਾਤਾਰ ਪ੍ਰੋਟੈਸਟ ਵੀ ਕੀਤੇ ਜਾ ਰਹੇ ਸੀਗੇ ਕਿ ਪੇੜ ਨਾ ਕੱਟੇ ਜਾਣ, ਫਿਰ ਵੀ ਇਹਨਾਂ ਨੇ ਕਾਰਵਾਈ ਪਾਈ ਆਪਣੀ।
ਭਾਜੀ, ਪ੍ਰੋਟੈਸਟ ਕੀਤੇ ਜਾ ਰਹੇ ਸੀਗੇ। ਟ੍ਰਿਬਿਊਨ ਨੇ, ਦੈਨਿਕ ਸਵੇਰਾ, ਅਜੀਤ, ਦੈਨਿਕ ਭਾਸਕਰ, ਹਰ ਨਿਊਜ਼ਪੇਪਰ ਨੇ ਇਹਨੂੰ ਕਵਰ ਕੀਤਾ ਹੈ। ਸ਼ਹਿਰ ਦਾ ਕੋਈ ਬੰਦਾ ਹੋਏਗਾ ਜਿਹਨੂੰ ਇਸ ਬਾਰੇ ਨਹੀਂ ਪਤਾ। ਸਾਰੇ ਮਹਿਕਮੇ ਨੂੰ ਪਤਾ। DC office ਮੈਂ ਖੁਦ ਫੋਨ ਕੀਤਾ ਹੈ, PWD engineer ਨਾਲ ਮੇਰੀ ਖੁਦ ਗੱਲ ਹੋਈ ਹੈ, ਕੰਟਰੈਕਟਰ ਨੂੰ ਮੈਂ ਖੁਦ NGT notice ਦੀ ਕਾਪੀ ਭੇਜੀ ਹੈ। ਉਸ ਤੋਂ ਬਾਅਦ ਜੇ ਪੇੜ ਕੱਟ ਰਹੇ ਹੈ ਤਾਂ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਇਹ ਪੇੜ ਨਹੀਂ ਸੇਫ, ਕਿਹੜਾ ਪੇੜ ਸੇਫ ਹੈ?
ਹੁਣ ਕੀ ਤੁਸੀਂ ਮੰਗ ਕਰਦੇ ਹੋ ਕਿ ਅੱਜ ਤੁਸੀਂ ਪ੍ਰੋਟੈਸਟ ਕਰਨ ਆਏ ਹੋ?
ਭਾਜੀ, ਸਾਡੀ ਮੰਗ ਹੈ ਜਿਹੜਾ ਕੰਟਰੈਕਟਰ ਹੈ ਤੇ ਜਿਹੜਾ PWD, ਉਹਨਾਂ ਅਗੇਂਸਟ ਕ੍ਰਿਮੀਨਲ ਕੇਸ ਫਾਈਲ ਕੀਤਾ ਜਾਏ ਤੇ ਸਟ੍ਰਿਕਟ ਤੋਂ ਸਟ੍ਰਿਕਟ ਪੈਨਲਟੀ ਉਹਨਾਂ ਨੂੰ ਪਾਈ ਜਾਏ। ਇਹ ਜਿਹੜਾ ਪੇੜ ਹੈ, ਇਹਦੀ ਕੰਪਨਸੇਸ਼ਨ ਉਹ ਦੇਣਗੇ ਤੇ ਬਾਕੀ ਜਿਹੜੇ ਤਿੰਨ ਪੇੜ ਹੈਗੇ ਆ, ਮੇਰੀ ਸਾਰੇ ਜਲੰਧਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਬਚਾਉਣ ਵਿੱਚ ਸਾਡੀ ਮਦਦ ਕਰੋ।
ਬੇਸਿਕਲੀ ਕਿਹੜਾ ਪੇੜ ਸੀ ਇਹ ਵਾਲਾ ਜਿਹੜਾ ਇੱਥੇ?
ਭਾਜੀ, ਇਹ ਜਿਹੜਾ ਇੱਥੇ ਇਹਨਾਂ ਨੇ ਪੱਟਿਆ ਆ, ਇੱਥੇ ਪੀਪਲ ਦਾ ਪੇੜ ਸੀਗਾ ਜਿਹੜਾ ਘੱਟੋ ਘੱਟ 100 ਸਾਲ ਪੁਰਾਣਾ ਸੀਗਾ। ਉਹ ਜਿਹੜਾ ਪੇੜ ਇਹ ਕੱਟ ਕੇ ਗਏ ਆ, ਪਿਲਕਨ ਦਾ ਪੇੜ ਸੀਗਾ ਜਿਹਦੀ 450 ਇੰਚ ਗਰਥ ਸੀਗੀ ਤੇ ਘੱਟੋ ਘੱਟ 100 ਤੋਂ 120 ਸਾਲ ਪੁਰਾਣਾ ਪੇੜ ਸੀਗਾ।
ਫਗਵਾੜਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਆਏ ਦਿਨ ਇਜ਼ਾਫਾ ਹੋ ਰਿਹਾ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਤੀ ਪਤਨੀ ਆਪਣੇ ਬੱਚੇ ਦੀ ਫੀਸ ਭਰਨ ਦੇ ਲਈ ਸਕੂਲ ਜਾ ਰਹੇ ਸਨ ਕਿ ਇਸੇ ਦਰਮਿਆਨ ਹੀ ਦੋ ਬਾਈਕ ਤੇ ਆਏ ਲੁਟੇਰਿਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਲਾਈ ਰੋਡ ਤੇ ਪਿੱਛੋਂ ਤੇਜ਼ ਰਫ਼ਤਾਰ ਦੇ ਵਿੱਚ ਆਏ ਇਹਨਾਂ ਲੁਟੇਰਿਆਂ ਦੇ ਵੱਲੋਂ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਉਸ ਮਹਿਲਾ ਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ ਜਿਹੜੀ ਹੈ ਉਹ ਝਪਟ ਲਈ ਜਾਂਦੀ ਹੈ ਤੇ ਮਹਿਲਾ ਬਾਈਕ ਤੋਂ ਹੇਠਾਂ ਡਿੱਗ ਜਾਂਦੀ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇਸੇ ਦਰਮਿਆਨ ਮਹਿਲਾ ਦੇ ਸੱਟਾਂ ਵੀ ਲੱਗੀਆਂ ਨੇ। ਇਸ ਪਰਿਵਾਰ ਦਾ ਕਹਿਣਾ ਹੈ ਕਿ ਇਹ ਵਿਦੇਸ਼ ਦੇ ਵਿੱਚ ਰਹਿੰਦੇ ਸਨ ਤੇ ਕੁਝ ਹੀ ਸਮਾਂ ਪਹਿਲਾਂ ਪੰਜਾਬ ਦੇ ਵਿੱਚ ਆਏ ਸਨ, ਪਰ ਹੁਣ ਇੱਥੇ ਦੇ ਹਾਲਾਤ ਵੇਖ ਕੇ ਇੰਨੇ ਘਬਰਾ ਗਏ ਨੇ ਤੇ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਵੀ ਮਹਿਸੂਸ ਨਹੀਂ ਕਰ ਰਹੇ ਨੇ ਤੇ ਇਸ ਸੰਬੰਧੀ ਉਹਨਾਂ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ ਹੈ।
ਮੇਰਾ ਨਾਮ ਜੀ ਆਸ਼ੂ ਸ਼ਰਮਾ ਜੀ।
ਹਾਂਜੀ, ਅੱਜ ਸਿਟੀ ਥਾਣੇ ਵਿੱਚ ਆਏ ਹਾਂ, ਕੀ ਮਾਮਲਾ ਕੀ ਸਾਰਾ?
ਮੈਂ ਜੀ ਇੱਦਾਂ ਆਪਣਾ ਪਲਾਈ ਰੋਡ 'ਤੇ ਜਾ ਰਿਹਾ ਸੀਗਾ, ਮੇਰੇ ਬੱਚਾ ਪੜ੍ਹਦਾ ਕਮਲਾ ਨਹਿਰੂ ਸਕੂਲੇ, ਉਹਦੀ ਫੀਸ ਫੂਸ ਜਮ੍ਹਾਂ ਕਰਵਾਉਣ ਜਾ ਰਹੇ ਸੀਗੇ ਅਤੇ ਸੱਬਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ 'ਤੇ ਲੱਤ ਮਾਰ ਕੇ ਸਾਨੂੰ ਸੁੱਟ ਦਿੱਤਾ ਅਤੇ ਚੈਨ ਲੈ ਕੇ ਨੱਠ ਗਏ।
ਕਿੰਨੇ ਵਿਅਕਤੀ ਸੀਗੇ ਜੀ ਉਹ?
ਉਹ ਦੋ ਜਣੇ ਸੀਗੇ, ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿਹੜਾ ਸੀ।
ਮੂੰਹ ਵਗੈਰਾ ਬੰਨੇ ਸੀ ਉਹਨਾਂ ਨੇ?
ਮੂੰਹ ਵਗੈਰਾ ਬੰਨੇ ਹੋਏ ਸੀਗੇ।
ਅਤੇ ਕਿੰਨੇ
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਸਵੇਰੇ 11:30 ਵਜੇ ਦਾ ਟਾਈਮ ਸੀਗਾ ਜੀ।
ਅਤੇ ਕਿੰਨੇ ਤੋਲੇ ਦੀ ਚੈਨੀ ਸੀ ਆਪਣੀ?
ਚੈਨ ਲਗਭਗ 2-2.5 ਤੋਲੇ ਦੀ ਸੀਗੀ।
ਨਹੀਂ, ਕੋਈ ਸੱਟਾਂ ਵਗੈਰਾ ਵੀ ਮਾਰੀਆਂ ਉਹਨਾਂ ਨੇ?
ਡਿੱਗੇ ਆ ਤਾਂ ਸੱਟਾਂ ਲੱਗੀਆਂ ਆ, ਉਹ ਤਾਂ ਲੱਤ ਮਾਰ ਕੇ ਨੱਠ ਗਏ ਜਦ ਅਸੀਂ ਡਿੱਗੇ।
ਅਤੇ ਤੁਸੀਂ ਕਾਹਤੇ ਸੀਗੇ ਸਰ?
ਅਸੀਂ ਮੋਟਰਸਾਈਕਲ 'ਤੇ ਸੀ।
ਕਿਹੜੀ ਸਾਈਡ, ਕਿਹੜੀ ਸਾਈਡ ਨੂੰ ਫਰਾਰ ਹੋਏ ਉਹ ਮਾਰ ਕੇ?
ਉਹ ਗਏ ਆਪਣਾ ਜੀ ਕੀਰਤੀ ਨਗਰ ਨੂੰ, ਆਪਣਾ ਬਾਈਪਾਸ ਵੱਲ ਨੂੰ, ਉੱਧਰ ਕੀਰਤੀ ਨਗਰ ਨੂੰ ਮੁੜ ਗਏ ਹੁਸ਼ਿਆਰਪੁਰ ਵੱਲ ਨੂੰ।
ਕੋਈ ਪਹਿਚਾਣ ਦੇ ਵਿੱਚ ਆਏ ਬੰਦੇ?
ਨਹੀਂ, ਬੰਦਿਆਂ ਦਾ ਕੁਛ ਨਹੀਂ।
ਤੇ ਕਿਹੜੇ
ਕੋਈ ਕੈਮਰਿਆਂ ਵਿੱਚ ਚੱਲਦੇ ਹੋਣ?
ਕੈਮਰੇ 'ਚ ਦੇਖਿਆ ਆ, ਬਹੁਤ ਜ਼ਿਆਦਾ ਸਪੀਡ ਸੀਗੀ, ਪਤਾ ਨਹੀਂ ਲੱਗ ਰਿਹਾ ਕੁਛ, ਇੱਕ ਕੈਮਰਾ ਹੀ ਦੇਖਿਆ ਸੀ ਅਸੀਂ।
ਕੈਮਰੇ 'ਚ। ਅਤੇ ਮੋਟਰਸਾਈਕਲ ਵਗੈਰਾ ਪਹਿਚਾਣ ਹੋਈ ਕਿਹੜਾ?
ਨਹੀਂ, ਕੋਈ ਪਹਿਚਾਣ ਨਹੀਂ ਹੋਈ। ਮਗਰ ਵੀ ਨੱਠਿਆ ਮੈਂ, ਬਟ ਇੱਕਦਮ ਹੀ ਹਨੇਰਾ ਆ ਗਿਆ ਸੀ ਮੂੰਹ 'ਤੇ, ਤਾਂ ਪਤਾ ਨਹੀਂ ਲੱਗਾ ਵੀ ਕੌਣ ਆ, ਕਿੱਦਾਂ, ਕਿਹਦੇ ਮਗਰ ਮੈਂ ਨੱਠ ਰਿਹਾ, ਮੈਨੂੰ ਇਹ ਵੀ ਨਹੀਂ ਪਤਾ ਲੱਗਾ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਜੀ, ਕਰਨ ਆਏ ਆ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਮੌਕੇ 'ਤੇ ਨਹੀਂ ਕੀਤੀ ਨਹੀਂ ਸੀ।
ਤੇ ਮੌਕੇ ਤੇ ਨਹੀਂ ਸੂਚਨਾ ਦਿੱਤੀ ਤੁਸੀਂ?
ਨਹੀਂ, ਐਕਚੁਅਲੀ ਆਪਣਾ ਪਹਿਲਾਂ ਬੰਦਾ ਦੇਖਣਾ ਜ਼ਰੂਰੀ ਸੀਗਾ। ਉਹਨਾਂ ਦੇ ਸੱਟਾਂ ਸਿਰ 'ਤੇ ਲੱਗੀਆਂ ਸੀਗੀਆਂ ਤਾਂ ਉਹਨਾਂ ਨੂੰ ਪਹਿਲਾਂ ਮੈਂ ਹੋਸਪਿਟਲ ਵਗੈਰਾ ਲੈ ਕੇ ਗਿਆ ਉਹਨਾਂ ਦਾ।
ਕੀ ਨਾਂ ਜੀ ਉਹਨਾਂ ਦਾ ਜਿਹਨਾਂ ਦੇ ਸੱਟ ਲੱਗੀ?
ਮੇਰੀ ਵਾਈਫ ਸ਼ਿਵਾਨੀ ਸ਼ਰਮਾ ਜੀ।
ਤੇ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਤੰਬਾਕੂ ਪੁੱਟਾ ਗਲੀ ਦੇ ਰਹਿਣ ਵਾਲੇ।
ਲੱਗੀ ਇੱਕ ਪਲਾਈ ਰੋਡ ਦੇ ਉੱਪਰ ਚੈਨੀ ਲਾਈ ਯੈਲੋ।
ਇੱਥੋਂ ਪਲਾਈ ਰੋਡ 'ਤੇ ਇੱਕ ਲੇਡੀਜ਼ ਆ ਰਹੇ ਸੀ ਤੇ ਪਿੱਛੋਂ ਮੋਟਰਸਾਈਕਲ ਵਾਲੇ ਜਿਹੜੇ ਆ ਉਹ ਆ ਕੇ ਉਹਨਾਂ ਨੇ ਜਿਹੜੀ ਆ ਉਹਨਾਂ ਦੀ ਚੇਨ ਨੂੰ ਝਪਟ ਮਾਰ ਕੇ ਚੇਨ ਖੋਹ ਲਈ ਔਰ ਉਹਨਾਂ ਨੂੰ ਧੱਕਾ ਦੇ ਕੇ ਸੁੱਟ ਦਿੱਤਾ। ਉਹਨਾਂ ਦੇ ਵੀ ਸੱਟਾਂ ਲੱਗ ਗਈਆਂ ਔਰ ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਦਾ ਇਲਾਜ ਲਈ।
ਅਤੇ ਕਿੱਥੇ ਦੇ ਰਹਿਣ ਵਾਲੀ ਲੇਡੀਜ਼, ਕੋਈ ਪਤਾ ਚੱਲਿਆ?
ਇਹ ਨਹੀਂ ਪਤਾ ਚੱਲਾ ਕਿਉਂਕਿ ਉਹਨਾਂ ਨੂੰ ਫਿਰ ਸਿਵਲ 'ਚ ਲੈ ਗਏ ਆ ਅਤੇ
ਅਤੇ ਕਿੰਨੇ ਵਿਅਕਤੀ ਸੀਗੇ ਜਿਹਨਾਂ ਨੇ?
ਦੋ ਜਣੇ ਸੀ ਮੋਟਰਸਾਈਕਲ ਦੇ ਉੱਤੇ।
ਦੋ ਜਣੇ ਸੀਗੇ।
ਅਤੇ ਕਿੱਧਰ ਨੂੰ ਗਏ?
ਉਹ ਪਲਾਈ ਵਾਲੀ ਸਾਈਡ ਨੂੰ ਗਏ।
ਮੂੰਹ ਮਾ ਬੰਨੇ ਹੋਏ ਸੀ?
ਨਹੀਂ, ਮੂੰਹ ਓਪਨ ਹੀ ਸੀਗੇ, ਮੂੰਹ ਨਹੀਂ ਬੰਨੇ ਸੀ।
ਨਹੀਂ, ਓਪਨ ਸੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ਇਹ ਕਰੀਬ ਆ
11:05 ਤੇ
11 ਵਜੇ ਹੋਇਆ ਇਹ ਹਾਦਸਾ।
ਅਤੇ ਹੋਇਆ ਇੱਥੇ ਪਲਾਈ ਰੋਡ 'ਤੇ ਹੀ ਆ?
ਪਲਾਈ ਰੋਡ 'ਤੇ ਆ ਬਿਲਕੁਲ ਆ।
ਕੌੜਾ ਸੀਮੈਂਟ ਸਟੋਰ ਦੇ ਮੂਹਰੇ।
ਅਤੇ ਲੇਡੀਜ਼
ਲੇਡੀਜ਼ ਢੂਈ ਛਿੱਲ ਹੋ ਗਈ ਕਾਫੀ।
ਲੋਕਲ ਹੀ ਆ ਲੇਡੀਜ਼, ਉਹਨੂੰ ਧੱਕਾ ਦੇ ਕੇ ਜਦੋਂ ਸਿੱਟਿਆ, ਉਹਨਾਂ ਦੇ ਕਾਫੀ ਸੱਟਾਂ ਲੱਗ ਗਈਆਂ, ਤਾਂ ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ।
ਉਹ ਕਹਿੰਦੀ ਸੀ ਮੇਰੇ ਗਲੇ ਨੂੰ ਹੱਥ ਦੋ ਵਾਰ ਲਾਇਆ ਸੀ ਪਹਿਲਾਂ ਉਹਨੇ।
ਅੰਮ੍ਰਿਤਸਰ ਦੇ ਵਿੱਚ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਥਾਣਾ ਲਾਹੌਰੀ ਗੇਟ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਤੇ ਆਗੂ ਇਕੱਠੇ ਹੋਏ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਓਪੀ ਸੋਨੀ ਦਾ ਕਹਿਣਾ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੋ ਗਿਆ, ਹਰ ਪਾਸੇ ਤਰਾਹੀ ਤਰਾਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਇਸੇ ਕਰਕੇ ਹੀ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਕਿਉਂਕਿ ਬਾਜ਼ਾਰਾਂ ਦੇ ਵਿੱਚ ਧੀਆਂ ਭੈਣਾਂ ਹੁਣ ਸ਼ਰੇਆਮ ਘੁੰਮ ਨਹੀਂ ਸਕਦੀਆਂ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀਆਂ। ਤੇ ਉਹਨਾਂ ਇਹ ਵੀ ਕਿਹਾ ਕਿ ਕੋਈ ਪਤਾ ਨਹੀਂ ਕਿ ਕਦੋਂ ਉਹਨਾਂ ਦੇ ਨਾਲ ਲੁੱਟ ਹੋ ਜਾਣੀ ਹੈ, ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਕ੍ਰਾਈਮ ਤੇ ਠੱਲ ਪਾਉਣ ਦੇ ਵਿੱਚ ਸਰਕਾਰ ਫੇਲ ਸਾਬਤ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਅੱਤਵਾਦ ਦੇ ਸਮੇਂ ਬੇਅੰਤ ਸਿੰਘ ਦੀ ਕਾਂਗਰਸ ਦੀ ਸਰਕਾਰ ਵੇਲੇ ਮੁੱਖ ਮੰਤਰੀ ਬੇਅੰਤ ਸਿੰਘ ਨੇ ਆਪਣੀ ਕੁਰਬਾਨੀ ਦੇ ਕੇ ਪੰਜਾਬ ਦੇ ਵਿੱਚੋਂ ਅੱਤਵਾਦ ਨੂੰ ਖਤਮ ਕੀਤਾ ਸੀ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ 2022 ਤੋਂ ਹੁਣ ਤੱਕ 74 ਆਈਪੀਐਸ ਦੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ ਨੇ, ਤੁਸੀਂ ਡਾਟਾ ਕਢਾ ਕੇ ਵੇਖ ਸਕਦੇ ਹੋ। ਉਹਨਾਂ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਸਭ ਕੁਝ ਛੱਡ ਕੇ ਪਹਿਲਾਂ ਪੰਜਾਬ ਦੇ ਹਾਲਾਤਾਂ ਦੇ ਵੱਲ ਵੇਖਣ ਤੇ ਲਾਅ ਐਂਡ ਆਰਡਰ ਨੂੰ ਸੁਧਾਰਨ।
ਲਾਅ ਐਂਡ ਆਰਡਰ ਤੇ ਪੰਜਾਬ 'ਚ। ਇਸ ਕਰਕੇ ਅਸੀਂ ਅੱਜ ਬੜੇ ਵੱਡੀ ਪੱਧਰ ਤੇ ਇੱਥੇ ਧਰਨਾ ਦਿੱਤਾ, ਸੋ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ। ਮੈਂ ਸਮਝਦਾ ਜੋ ਹਾਲਾਤ ਨੇ ਪੰਜਾਬ ਦੇ, ਉਹ ਸਾਰਿਆਂ ਦੇ ਸਾਹਮਣੇ ਆ। ਅੱਜ ਕੋਈ ਸੇਫ ਨਹੀਂ ਪੰਜਾਬ 'ਚ। ਅੱਜ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਉਹ ਵੇਟ ਕਰਦੇ ਨੇ ਕਿ ਕਦੋਂ ਸਾਡੇ ਬੱਚੇ ਸਕੂਲਾਂ 'ਚ ਘਰ ਪਹੁੰਚ ਜਾਣ। ਸੋ ਨਾਲ ਹੀ ਸਾਡੇ ਤੁਸੀਂ ਕੋਈ ਵੀ ਲੈ ਲਓ, ਇੰਡਸਟਰੀ ਲੈ ਲਓ, ਟ੍ਰੇਡਰ ਕੋਈ ਲੈ ਲਓ, ਕੋਈ ਕਿਸਾਨਾਂ ਦੀ ਮੁਸ਼ਕਲ ਹੈ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਪੰਜਾਬ ਦੇ ਨੇ, ਲੋਕਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਨਾਂ ਤੇ, ਪਰ ਜਿਹੜਾ ਬਦਲਾਅ ਤੁਸੀਂ ਵੇਖ ਰਹੇ ਹੋ ਉਹ ਸਾਰਿਆਂ ਦੇ ਸਾਹਮਣੇ ਅੱਜ ਕੋਈ ਸੇਫ ਨਹੀਂ। ਸਾਡੇ ਬੱਚੇ ਨੌਜਵਾਨ ਜਿਹੜੇ ਨੇ, ਉਹ ਬਾਹਰ ਦੇ ਦੇਸ਼ਾਂ 'ਚ ਜਾ ਰਹੇ ਨੇ ਛੱਡ ਛੱਡ ਕੇ। ਸਾਡੇ ਜਿਹੜੇ ਇੰਡਸਟਰੀ ਵਾਲੇ ਨੇ, ਉਹ ਆਪਣੀ ਇੰਡਸਟਰੀ ਬਾਹਰ ਸ਼ਿਫਟ ਕਰ ਰਹੇ ਨੇ। ਸਾਡੇ ਜਿਹੜੇ ਵਪਾਰੀ ਨੇ, ਉਹ ਵਪਾਰੀ ਜਿਹੜੇ ਨੇ, ਉਹ ਮਜਬੂਰ ਨੇ ਪੰਜਾਬ ਨੂੰ ਛੱਡਣ ਲਈ। ਸੋ ਮੇਰੀ ਸਰਕਾਰ ਨੂੰ ਇਹੋ ਬੇਨਤੀ ਹੈ, ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ ਕਿ ਉਹ ਸਾਰਾ ਕੁਝ ਛੱਡ ਕੇ ਸਭ ਤੋਂ ਪਹਿਲਾਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਣ। ਸੋ ਤੁਸੀਂ ਵੇਖ ਲਓ, ਅੱਜ ਕੋਈ ਭੈਣ ਸਾਡੀ ਬਾਜ਼ਾਰਾਂ 'ਚ ਚਲ ਜਾਂਦੀ ਹੈ, ਉਹ ਸੇਫ ਨਹੀਂ। ਉਹਨਾਂ ਦੇ ਪਰਸ, ਉਹਨਾਂ ਦੀਆਂ ਚੈਨੀਆਂ, ਅੱਜ ਡਕੈਤੀਆਂ ਨੇ। ਡਕੈਤੀਆਂ ਕਾਹਦੇ ਨੇ? ਡਾਕੇ ਹੀ ਨੇ। ਸੋ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ ਦਿਨ ਦਿਹਾੜੇ। ਸੋ ਬੜੀ ਅੱਜ ਮਰਡਰ ਹੋ ਰਹੇ ਨੇ ਪੰਜਾਬ 'ਚ। ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ 22 ਤੋਂ ਲੱਖ ਹੁਣ ਤੱਕ ਵੇਖ ਲਓ, ਮੈਂ ਵੇਖ ਰਿਹਾ ਸੀ 74,000 ਦੇ ਕਰੀਬ IPC ਦੇ ਤਹਿਤ ਜਿਹੜੀਆਂ ਘਟਨਾਵਾਂ ਪੰਜਾਬ 'ਚ ਹੋਈਆਂ ਨੇ, ਉਹ 74,000 ਦੇ ਕਰੀਬ ਨੇ। ਉਹ ਮਰਡਰ ਜਿਹੜੇ ਨੇ,
ਪੰਜਾਬ ਸਰਕਾਰ ਕਹਿੰਦੀ ਰੰਗਲਾ ਪੰਜਾਬ ਬਣਾਵਾਂਗੇ, ਉਹਦੇ ਬਾਰੇ ਕੀ ਕਹਿਣਾ?
ਰੰਗਲਾ ਪੰਜਾਬ ਤੇ ਤੁਸੀਂ ਵੇਖ ਹੀ ਲਿਆ, ਬਣ ਹੀ ਗਿਆ। ਲੋਕ ਛੱਡ ਛੱਡ ਇੱਥੋਂ ਭੱਜ ਰਹੇ ਪੰਜਾਬ ਨੂੰ। ਸੋ ਜੋ ਹਾਲਾਤ ਨੇ, ਉਹ ਤੁਸੀਂ ਪ੍ਰੈਸ ਵਾਲੇ ਹੋ, ਤੁਹਾਡੇ ਵੀ ਸਾਰੇ ਦੇ ਸਾਹਮਣੇ ਆ।
ਜੰਡਿਆਲਾ ਗੁਰੂ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਮੋਟਰਸਾਈਕਲ ਤੇ ਸਵਾਰ ਬਜ਼ੁਰਗ ਤੋਂ 50,000 ਰੁਪਏ ਲੁੱਟ ਕੇ ਬਦਮਾਸ਼ ਇੱਥੋਂ ਫਰਾਰ ਹੋਏ ਨੇ ਤੇ ਉਧਰ ਪੁਲਿਸ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ। ਮਾਮਲਾ ਮੁਹੱਲਾ ਸ਼ੇਖੂਪੁਰਿਆ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਹੈ, ਜਿੱਥੇ ਦਾ ਇੱਕ ਨਿਵਾਸੀ ਬਜ਼ੁਰਗ ਸੁਰਜੀਤ ਸਿੰਘ, ਜਿਸ ਦਾ ਇਹ ਕਹਿਣਾ ਹੈ ਕਿ ਉਹ ਦੁਪਹਿਰ ਨੂੰ ਪੰਜਾਬ ਨੈਸ਼ਨਲ ਬੈਂਕ ਤੋਂ 50,000 ਰੁਪਏ ਕਢਵਾ ਕੇ ਘਰ ਵਾਪਸ ਆ ਰਿਹਾ ਸੀ, ਕਿਉਂਕਿ ਉਸਨੇ ਪੈਸੇ ਕਿਸੇ ਨੂੰ ਦੇਣੇ ਸਨ ਤੇ ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦਾ ਹੈ। ਗੋਦਾਮ ਦੇ ਵਿੱਚ ਚਾਹ ਵੇਚ ਕੇ ਉਸਦੇ ਵੱਲੋਂ ਆਪਣਾ ਘਰ ਜਿਹੜਾ ਹੈ ਉਹ ਚਲਾਇਆ ਜਾਂਦਾ ਹੈ। ਪਰ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁਝ ਬਦਮਾਸ਼ ਆਉਂਦੇ ਨੇ, ਮੋਟਰਸਾਈਕਲ ਸਵਾਰ ਬਜ਼ੁਰਗ ਤੋਂ 50,000 ਦੀ ਨਕਦੀ ਖੋਹ ਕੇ ਰਫੂ ਚੱਕਰ ਹੋ ਗਏ ਨੇ। ਉਧਰ ਹੀ ਪੀੜਤ ਨੇ ਪ੍ਰਸ਼ਾਸਨ ਤੋਂ ਜਲਦ ਦੋਸ਼ੀਆਂ ਨੂੰ ਫੜਨ ਦੀ ਮੰਗ ਕੀਤੀ ਹੈ। ਹਾਲਾਂਕਿ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਉਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ।
ਤੇ ਕਿਹੜਾ ਮਹੱਲਾ?
ਸ਼ਿਵਪੁਰਾ ਮਹੱਲਾ।
ਤੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੈਂਕ 'ਚੋਂ ਮੈਂ ਪੈਸੇ ਕਢਾ ਕੇ ਲਿਆ 50,000 ਰੁਪਈਆ।
ਅੱਛਾ।
ਤੇ ਰਕਸ਼ੇ ਤੇ ਮੈਂ ਉੱਥੋਂ ਜਦੋਂ ਤੁਰਿਆ, ਇੱਕ ਤੇ ਬੰਦਾ ਮਗਰ ਤੁਰਿਆ ਆਇਆ, ਮੈਨੂੰ ਨਹੀਂ ਪਤਾ ਲੱਗਾ, ਮੋਟਰਸਾਈਕਲ ਤੇ। ਤੇ ਇੱਥੇ ਆ ਕੇ ਮੈਂ ਉਤਰਿਆ ਆਪਣੇ ਡੇਅਰੀ ਲਾਗੇ, ਤੇ ਡੇਅਰੀ ਲਾਗੋਂ ਇਹ ਮਗਰ ਮੋਟਰਸਾਈਕਲ ਲਾ ਲਿਆ ਇਹਨੇ, ਖਲੋ ਕੇ ਤੇ ਫਿਰ ਗਾਂਹ ਲੈ ਗਿਆ। ਤੇ ਫਿਰ ਆਉਂਦਿਆਂ ਇਹਨੇ ਮੈਨੂੰ, ਮੈਂ ਤੁਰਿਆ ਆਇਆ ਇਕੱਲਾ ਹੀ ਪੈਸੇ ਦੇ ਕੇ ਰਕਸ਼ੇ ਵਾਲੇ ਨੂੰ, ਤੇ ਆਉਂਦਿਆਂ ਮੈਨੂੰ ਝਪਟ ਮਾਰੀ, ਇੱਥੋਂ ਝੋਲਾ ਸੀ ਮੇਰੇ ਕੋਲ, ਖੋਹ ਕੇ ਭੱਜ ਗਿਆ।
ਤੇ ਫੇਰ ਕੀ ਹੋਇਆ?
ਫਿਰ ਮੈਂ ਮਗਰ ਗਿਆ ਵੀ ਹਾਂ ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਇਹਨੇ ਕਿੱਧਰ ਨਿਕਲ ਗਿਆ ਇਹਨੂੰ।
ਤੇ ਬੈਂਕ ਤੁਸੀਂ ਜਦੋਂ ਬੈਂਕ ਦੇ ਗਿਆ, ਬੈਂਕ ਦੇ ਬਾਹਰ ਹੀ ਖਲੋਤਾ ਸੀ ਇਹ?
ਬਾਹਰੋਂ ਕਿਤੇ ਖਲੋਤਾ ਸੀ।
ਅੱਛਾ, ਉਹ ਤੁਹਾਡੇ ਮਗਰ ਲੱਗਾ ਹੀ ਉਦੋਂ ਦਾ?
ਆਹ।
ਤੇ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਨੂੰ ਦੇ ਆਏ ਆ, ਆਪਣੀ ਦਰਖਾਸਤ ਦੇ ਆਏ ਆ।
ਤੇ ਪੁਲਿਸ ਕੀ ਕਹਿੰਦੀ?
ਆਂਹਦੇ ਕਰਾਂਗੇ ਪਤਾ।
ਤੇ ਪੈਸੇ ਕੀ ਕਰਨੇ ਸੀ ਜਿਹੜੇ ਨੇ ਪੈਸੇ ਕਢਾ ਗਿਆ?
ਇਹ ਕਢਾਏ ਕਿਸੇ ਦੇ ਦੇਣੇ ਸੀ ਬੈਂਕ ਮੈਂ ਆਪਣੇ ਤੇ ਇੱਥੇ ਪੈੜੀ ਤੇ ਮੈਂ ਤਾਂ 50,000 ਰੁਪਈਆ ਲਿਆ ਕਢਾ ਕੇ, ਇੱਕੇ ਵਾਰ ਨਹੀਂ ਨਿਕਲਣੇ।
ਕੀ ਮੰਗ ਕਰਦੇ ਜੇ?
ਹਾਂਜੀ।
ਮੰਗ ਕੀ ਕਰਦੇ?
ਕੰਮ ਪੈਸੇ ਸਾਡੇ ਵਾਪਸ ਆ ਜਾਣ, ਨਾਲ ਮੋਬਾਈਲ ਆ, ਨਾਲ ਪਰਨਾ ਆ, ਨਾਲ ਵਿੱਚ ਹੀ ਉਹ ਮੇਰੀ ਕਾਪੀ ਆ।
ਬੈਂਕ ਦੀ ਕਾਪੀ?
ਬੈਂਕ ਦੀ ਕਾਪੀ ਵੀ ਆ।
ਤੇ ਇਹੋ ਜਿਹੇ ਲੁੱਟਾਂ ਘਟਨਾਵਾਂ ਹੋਰ ਵੀ ਬੜੀਆਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਨੇ ਵੀ ਇਹਨਾਂ ਨੂੰ ਇਹ ਖਤਮ ਕਰਨਾ ਚਾਹੀਦਾ ਇੱਕ ਦਿਨ, ਤੇ ਫਿਰ ਇਹ ਬੰਦ ਹੋਣੀਆਂ ਚਾਹੀਦੀਆਂ। ਸਰਕਾਰ ਹੀ ਬੰਦ ਕਰ ਸਕਦੀ ਆ।
ਤੇ ਕੀ ਗੱਲ ਹੋਈ ਹੈ?
ਮੇਰੇ ਫਾਦਰ ਸਾਹਿਬ ਕੋਲ ਕੋਈ ਪੈਸੇ ਖੋਹ ਕੇ ਲੈ ਗਿਆ, ਬਾਈਕ 'ਤੇ ਸੀਗਾ ਮੁੰਡਾ ਅਤੇ ਰਸਤੇ 'ਚੋਂ ਮਤਲਬ ਗੇਟ ਦੇ ਗਾੜੀਓਂ ਖੋਹ ਕੇ ਲੈ ਗਏ ਆ। ਪਿੱਛੋਂ ਕੋਈ ਬਾਈਕ 'ਤੇ ਆਇਆ ਮੁੰਡਾ, ਹੈਲਮਟ ਪਾਇਆ ਹੋਇਆ ਉਹਨੇ, ਪੂਰਾ ਆਪਣਾ ਫੇਸ ਕਵਰ ਕੀਤਾ ਹੋਇਆ ਸੀਗਾ ਅਤੇ ਮੋਟਰਸਾਈਕਲ ਦੇ ਉੱਪਰ ਨੰਬਰ ਵੀ ਕੋਈ ਨਹੀਂ ਆ। ਅਸੀਂ ਰਿਕੋਡਿੰਗ ਵਗੈਰਾ ਵੀ ਚੈੱਕ ਕਰਵਾਈਆਂ ਜੋ ਸਾਡੇ ਮੁਹੱਲੇ 'ਤੇ ਕੈਮਰੇ ਲੱਗੇ ਹੋਏ ਆ, ਅਤੇ ਬਟ ਉਹਦੇ ਵਿੱਚ ਕੁਛ ਵੀ ਨਹੀਂ ਆਇਆ। ਅਤੇ ਬਸ ਸਾਨੂੰ ਤਾਂ ਇਹੀ ਉਮੀਦ ਆ ਕਿ ਪ੍ਰਸ਼ਾਸਨ ਕੁਛ ਕਰੇ, ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਲਗਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਇਹੋ ਜਿਹੇ ਲੋਕਾਂ ਨੂੰ ਜੋ ਗਰੀਬਾਂ ਦੇ ਨਾਲ ਧੱਕਾ ਕਰਦੇ ਨੇ। ਗਰੀਬ ਐਡੀ ਮੁਸ਼ਕਲ ਪੈਸਾ ਇਕੱਠਾ ਕਰਦਾ ਵਾ ਮਿਹਨਤ ਕਰਕੇ, ਅਤੇ ਇਹੋ ਜਿਹੇ ਲੋਕ ਇੱਕ ਮਿੰਟ ਨਹੀਂ ਲਾਉਂਦੇ ਬਰਬਾਦੀ ਕਰਨ ਲੱਗਿਆ।
ਬੀਤੀ ਰਾਤ ਅਬੋਹਰ ਤੋਂ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਫੋਨ ਦੇਖਣ ਨੂੰ ਲੈ ਕੇ ਇੱਕ ਪਿਤਾ ਦੇ ਵੱਲੋਂ ਬੇਰਹਿਮੀ ਦੇ ਨਾਲ ਆਪਣੀ ਹੀ ਧੀ ਨੂੰ ਕੁੱਟਿਆ ਗਿਆ। ਤਾਂ ਦੱਸ ਦਈਏ ਕਿ ਅਬੋਹਰ ਦੇ ਕੰਮਿਆਂ ਵਾਲੀ ਢਾਣੀ ਦੇ ਵਿੱਚ ਇੱਕ ਜ਼ਾਲਮ ਪਿਤਾ ਨੇ ਆਪਣੀ ਮਾਸੂਮ ਧੀ ਨੂੰ ਮੋਬਾਈਲ ਫੋਨ ਦੇਖਣ ਦੇ ਕਰਕੇ ਬੇਰਹਿਮੀ ਦੇ ਨਾਲ ਕੁੱਟਿਆ ਤੇ ਕਈ ਵਾਰ ਜ਼ਮੀਨ ਤੇ ਸੁੱਟ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ। ਜਦ ਬੱਚੀ ਦੀ ਮਾਂ ਵਿੱਚ ਬਚਾਉਣ ਨੂੰ ਆਉਂਦੀ ਹੈ ਤਾਂ ਉਸ ਦੀ ਵੀ ਕੁੱਟਮਾਰ ਕੀਤੀ ਗਈ ਹੈ। ਬੱਚੀ ਤੇ ਉਸ ਦੀ ਮਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਦੇਰ ਸ਼ਾਮ ਇੱਕ ਲੜਕੀ ਖੁਸ਼ਬੂ ਆਪਣੀ ਛੋਟੀ ਭੈਣ ਦੇ ਨਾਲ ਮੋਬਾਈਲ ਫੋਨ ਦੇਖਣ ਨੂੰ ਲੈ ਕੇ ਆਪਸ ਦੇ ਵਿੱਚ ਬਹਿਸ ਰਹੇ ਸਨ ਕਿ ਇਸੇ ਦਰਮਿਆਨ ਉਹਨਾਂ ਦਾ ਪਿਤਾ, ਜੋ ਕਿ ਮਜ਼ਦੂਰੀ ਕਰਕੇ ਘਰ ਵਾਪਸ ਆਉਂਦਾ ਹੈ, ਤੇ ਉਸ ਨੂੰ ਇੰਨਾ ਜ਼ਿਆਦਾ ਗੁੱਸਾ ਆ ਗਿਆ ਸੀ ਕਿ ਉਸ ਦੇ ਵੱਲੋਂ ਬੱਚੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ। ਨਹੀਂ ਨਹੀਂ ਸੁਰਿੰਦਰ ਨੇ ਬੜੀ ਹੀ ਬੇਰਹਿਮੀ ਦੇ ਨਾਲ ਖੁਸ਼ਬੂ ਨੂੰ ਕਈ ਵਾਰ ਜ਼ਮੀਨ ਤੇ ਸੁੱਟਿਆ ਹੈ ਤੇ ਉਸ ਦੇ ਚਿਹਰੇ ਤੇ ਕਾਫੀ ਸੱਟਾਂ ਲੱਗੀਆਂ ਨੇ ਤੇ ਬਾਂਹ ਟੁੱਟ ਗਈ ਹੈ। ਜਦ ਮਾਂ ਆਪਣੀ ਬੱਚੀ ਨੂੰ ਬਚਾਉਣ ਦੇ ਲਈ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਕੁੱਟਮਾਰ ਕਰ ਦਿੱਤੀ ਗਈ ਹੈ। ਦੋਵਾਂ ਮਾਂ ਤੇ ਬੱਚੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਹੀ ਪੁਲਿਸ ਪ੍ਰਸ਼ਾਸਨ ਤੋਂ ਉਹਨਾਂ ਕਾਰਵਾਈ ਦੀ ਮੰਗ ਕੀਤੀ ਹੈ।
नाम है आपका?
खुशबू। खुशबू।
अच्छा, आपके पति का क्या नाम है?
सुरेंद्र।
कहाँ के वासी हो?
कमनिया डानी।
अच्छा, क्या बात क्या हुई है बच्ची के साथ?
कुछ नहीं, ये दोनों बहनें ना मोबाइल पीछे लड़ रही थी, फिर इसलिए होने लगी।
हम्म। अच्छा, तो किसने मारा इसको?
हाँ जी। इसके पापा।
किस चीज़ से कूटा इसको?
मारा, बस हाथ मारे।
अच्छा, चोट तो काफ़ी लगी है, बताया जा रहा है कोई दीवार को भिड़ाया था क्या उन्होंने, कंध के?
हाँ जी। मेरा सिर मारा था पर उसका नहीं मारा।
अच्छा।
हाँ, बस कंध ही थी वो उसी साथ कर दी।
अच्छा,
हाँ जी।
कितनी बार पटका इनको?
एक दो बार ही पटक दिया था बस।
अच्छा, मांग क्या करते हो? करते हो?
कार्रवाई बस मांग हम कुछ भी नहीं कार्रवाई करते, बस ये चाहते हैं बस हम लोगों को आज के बाद मारे ना।
ਠੀਕ ਹੈ। ਮਨਦੀਪ ਜੀ, ਇੱਕ ਬੱਚੀ ਆਈ ਹੈ 10 ਸਾਲ ਦੀ, ਕਿੰਨੀ ਕੁ ਸੱਟਾਂ ਨੇ, ਕੀ ਮਸਲਾ ਹੈ ਇਹਨਾਂ ਦਾ ਜੀ?
ਉਹਨਾਂ ਦੇ ਨਾਲ ਕੋਈ ਘਰੇ ਲੜਾਈ ਹੋਈ, ਉਹਦੇ ਫਾਦਰ ਨੇ ਕੁੱਟਿਆ। ਆਰਤੀ ਡਾਟਰ ਆਫ ਸੁਰਿੰਦਰ, ਕਮਾਈਆਂ ਵਾਲੀ ਢੈਣੀ ਦੀ ਰਹਿਣ ਵਾਲੀ ਆ।
ਜੀ।
ਪਰਚਾ ਕੱਟਤਾ ਆਪਾਂ ਤੇ ਇਲਾਜ ਹੋ ਰਿਹਾ ਉਹਦਾ ਬਸ।
ਸੱਟਾਂ ਕਿੰਨੀਆਂ ਕੁ ਨੇ ਉਹਦੇ?
ਸੱਟਾਂ ਠੀਕ ਹੈ, ਵੱਜੀ ਹੋਈਆਂ ਸੱਟਾਂ।
ਕੋਈ ਉਹਦੀ ਮੰਮੀ ਵੀ ਭਰਤੀ ਹੋਈ ਹੈਗੀ ਉਹ?
ਨਹੀਂ ਜੀ, ਇਕੱਲਾ ਗੁੜੀਆ ਹੀ ਭਰਤੀ।
ਮਾਲਵੇ ਦੇ ਵਿੱਚ ਲਗਾਤਾਰ ਹੀ ਨੌਜਵਾਨਾਂ ਦੇ ਵੱਲੋਂ ਨਜਾਇਜ਼ ਹਥਿਆਰ ਰੱਖਣ ਦਾ ਚਲਨ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਪੁਲਿਸ ਦੇ ਵੱਲੋਂ ਵੀ ਲਗਾਤਾਰ ਨਜਾਇਜ਼ ਹਥਿਆਰ ਰੱਖਣ ਵਾਲੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਨਜਾਇਜ਼ ਅਸਲੇ ਬਰਾਮਦ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਬਠਿੰਡਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਦੌਰਾਨ ਚਾਰ ਨੌਜਵਾਨਾਂ ਨੂੰ ਨਜਾਇਜ਼ ਹਥਿਆਰਾਂ ਸਣੇ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ। ਤਾਂ ਉੱਥੇ ਹੀ ਦੱਸ ਦਈਏ ਕਿ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਦੱਸਿਆ ਕਿ ਸੀਆਈਏ ਸਟਾਫ ਦੇ ਇੰਚਾਰਜ ਨਵਪ੍ਰੀਤ ਸਿੰਘ ਨੂੰ ਸੂਚਨਾ ਮਿਲੀ ਸੀ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਨੇੜੇ ਕੁਝ ਨੌਜਵਾਨਾਂ ਦੇ ਵੱਲੋਂ ਲੜਾਈ ਝਗੜਾ ਕਰਨ ਦੇ ਲਈ ਟਾਈਮ ਬੰਨਿਆ ਗਿਆ ਸੀ। ਇਹਨਾਂ ਨੌਜਵਾਨਾਂ ਦੇ ਕੋਲ ਨਜਾਇਜ਼ ਹਥਿਆਰ ਸਨ। ਇਸ ਦੀ ਸੂਚਨਾ ਦੇ ਆਧਾਰ ਤੇ ਹੀ ਸੀਆਈਏ ਸਟਾਫ ਤੇ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਮੰਗੂ ਸਿੰਘ ਵਾਸੀ ਫਤਿਹਗੜ੍ਹ ਨੌਬਾਦ, ਮਨਪ੍ਰੀਤ ਸਿੰਘ ਵਾਸੀ ਨੌਬਾਦ, ਦਲਜੀਤ ਸਿੰਘ ਉਰਫ ਡਿੰਪਾ ਵਾਸੀ ਝੁੰਬਾ ਭਾਈਕਾ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਦੋ ਦੇਸੀ ਕੱਟੇ, 315 ਬੋਰ ਤੇ ਚਾਰ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁੱਛਗਿੱਛ ਦੇ ਦੌਰਾਨ ਦਲਜੀਤ ਸਿੰਘ ਉਰਫ ਡਿੰਪਾ ਦੀ ਨਿਸ਼ਾਨਦੇਹੀ ਤੇ ਇੱਕ 315 ਬੋਰ ਦਾ ਦੇਸੀ ਪਿਸਤੌਲ ਤੇ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਪੁੱਛਗਿੱਛ ਦੌਰਾਨ ਇਹਨਾਂ ਵੱਲੋਂ ਗਗਨਦੀਪ ਸਿੰਘ ਵਾਸੀ ਚੰਡੀਗੜ੍ਹ ਨੂੰ 315 ਬੋਰ ਦੇ ਨਜਾਇਜ਼ ਅਸਲੇ ਦੇ ਨਾਲ ਚੰਡੀਗੜ੍ਹ ਤੋਂ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਦੀ ਮਦਦ ਕੀਤੀ ਗਈ ਹੈ ਤੇ ਪੁਲਿਸ ਨੇ ਇਹਨਾਂ ਚਾਰਾਂ ਨੌਜਵਾਨਾਂ ਤੋਂ ਨਜਾਇਜ਼ ਹਥਿਆਰ ਤੇ ਕਾਰਤੂਸ ਬਰਾਮਦ ਕੀਤੇ ਨੇ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਹੁਣ ਇਹ ਪਤਾ ਲਾਇਆ ਜਾ ਰਿਹਾ ਹੈ ਕਿ ਆਖਰ ਇਹ ਹਥਿਆਰ ਕਿੱਥੋਂ ਲੈ ਕੇ ਆਏ ਸਨ।
ਬਠਿੰਡਾ। ਸਾਡੀ ਦੋਨਾਂ ਟੀਮਾਂ, ਬੇਸਿਕਲੀ CIA 1 ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਸਾਂਝੇ ਆਪਰੇਸ਼ਨ 'ਚ ਸਾਨੂੰ ਚਾਰ ਵਿਅਕਤੀਆਂ ਦੇ ਨਾਲ ਨਾਲ ਚਾਰ ਵੱਖ-ਵੱਖ ਨਜਾਇਜ਼ ਅਸਲੇ ਬਰਾਮਦ ਹੋਏ ਆ ਔਰ 6 ਜ਼ਿੰਦਾ ਰਾਊਂਡ ਕਾਰਤੂਸ ਬਰਾਮਦ ਹੋਏ ਆ। ਇਹਦੇ ਤਹਿਤ ਅਸੀਂ FIR number 138 dated 12 ਸਤੰਬਰ 2024 ਅੰਡਰ 25, 54, 59 ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ। ਇਹਦੇ 'ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 12 ਸਤੰਬਰ ਨੂੰ ਮਿਲੀ ਸੀ CIA 1 ਨੂੰ ਕਿ ਇੱਕ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ, ਜਿਹਦੇ 'ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ, ਜ਼ਿਲ੍ਹਾ ਬਠਿੰਡਾ, ਮਨਪ੍ਰੀਤ ਸਿੰਘ ਉਰਫ ਅਨਿਲ ਅਗੇਨ ਵਾਸੀ ਪਿੰਡ ਫਤਿਹਗੜ੍ਹ ਨੌ ਆਬਾਦ ਔਰ ਦਲਜੀਤ ਸਿੰਘ ਉਰਫ ਡਿੰਪਾ ਵਾਸੀ ਝੁੰਬਾ ਭਾਈਕਾ ਬਠਿੰਡਾ, ਇਹਨਾਂ ਕੋਲ ਨਜਾਇਜ਼ ਅਸਲੇ ਹੈ। ਉਹਦੇ ਬਿਹਾਫ ਤੇ CIA ਔਰ CI ਦੀ ਟੀਮ ਨੇ ਜੁਆਇੰਟਲੀ 13 ਤਰੀਕ ਨੂੰ ਪਿੰਡ ਫਤਿਹਗੜ੍ਹ ਨੌ ਤੋਂ ਦੇ ਬੱਸ ਅੱਡੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕੱਟੇ 315 ਬੋਰ ਅਲੋਂਗ ਵਿਦ 4 ਰਾਊਂਡਸ ਬਰਾਮਦ ਹੋਏ। ਤੇ ਉਸੇ ਦਿਨ ਸਾਡੀ ਟੀਮ ਨੂੰ ਬੱਸ ਅੱਡਾ ਝੁੰਬਾ ਭਾਈਕਾ ਤੋਂ ਦਲਜੀਤ ਸਿੰਘ ਉਰਫ ਡਿੰਪਾ, ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਬਜ਼ੇ ਤੋਂ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਅਲੋਂਗ ਵਿਦ ਟੂ ਲਾਈਵ ਰਾਊਂਡਸ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਗਨਦੀਪ ਸਿੰਘ ਵਾਸੀ ਸੈਕਟਰ 22D Chandigarh ਨੂੰ ਨੋਮੀਨੇਟ ਕੀਤਾ, ਜਿਹਨੂੰ 14 ਤਰੀਕ ਨੂੰ CIA 1 ਦੀ ਟੀਮ ਨੇ ਚੰਡੀਗੜ੍ਹ ਸੈਕਟਰ 17 ਤੋਂ ਗ੍ਰਿਫਤਾਰ ਕੀਤਾ।
ਸੋ ਔਰ 16 ਨੂੰ ਜਿਹੜਾ ਦੋਸ਼ੀ ਗਗਨਦੀਪ ਹੈ, ਵਾਸੀ ਚੰਡੀਗੜ੍ਹ, ਇਹਦੇ ਤੋਂ ਡਿਊਰਿੰਗ ਇੰਕਸ਼ਾਫ ਤੇ ਇੱਕ ਹੋਰ ਪਿਸਟਲ ਦੇਸੀ 32 ਬੋਰ ਬਰਾਮਦ ਹੋਈ ਹੈ। ਸੋ ਇਸ ਕੇਸ 'ਚ ਸਾਨੂੰ ਕੁੱਲ ਚਾਰ ਅਸਲੇ ਬਰਾਮਦ ਹੋਏ ਹੈ, ਜਿਹੜੇ ਤਿੰਨੋਂ ਚਾਰੋਂ ਹੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ 'ਚ ਯੂਜ਼ ਕਰਨਾ ਸੀ, ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੀ। ਸੋ ਸਾਡੀ CIA 1 ਔਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਪਟ ਕੀਤਾ। ਔਰ ਜਿਹੜੇ ਚਾਰ ਦੋਸ਼ੀ ਹੈ, ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ, ਮਨਪ੍ਰੀਤ ਸਿੰਘ ਉਰਫ ਅਨਿਲ। ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ 'ਚ ਸਨੈਚਿੰਗ ਦਾ ਦਰਜ ਹੋਇਆ ਸੀਗਾ ਤਲਵੰਡੀ ਸਾਬੋ, ਔਰ 5 ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਥੈਫਟ ਦਾ ਪਰਚਾ ਦਰਜ ਹੋਇਆ ਸੀ ਅਗੇਨ ਐਟ ਤਲਵੰਡੀ ਸਾਬੋ।
ਮੈਡਮ, ਕੰਮ ਕੀ ਕਰਦੇ ਨੇ ਮੁੰਡੇ ਜਿਹੜੇ ਫੜੇ ਗਏ ਨੇ ਸਾਰੇ?
ਕੰਮ ਜੀ ਇਹਨਾਂ ਚੋਂ ਇੱਕ ਲੜਕਾ ਕੰਮ ਕਰਦਾ ਗਗਨਦੀਪ ਸਿੰਘ, ਉਹ ਉਮਰ ਉਹਦੀ 36 ਸਾਲ ਹੈ, ਚੰਡੀਗੜ੍ਹ 'ਚ ਕਿਸੇ ਇਮੀਗ੍ਰੇਸ਼ਨ ਦੀ ਏਜੰਸੀ 'ਚ ਕਰਦਾ। ਬਾਕੀ ਤਾਂ ਤਿੰਨੋਂ ਹੀ, ਇੱਕ ਪੜ੍ਹਦਾ BA 'ਚ, ਬਾਕੀ ਬੇਰੁਜ਼ਗਾਰ।
ਗਗਨਦੀਪ ਦਾ
ਮੈਡਮ, ਮਕਸਦ ਕੀ ਸੀ ਇਹਨਾਂ ਦਾ ਅਸਲਾ ਲਿਆਉਣ ਦਾ? ਕੋਈ ਵਾਰਦਾਤਾਂ ਨੂੰ ਅੰਜਾਮ ਦੇਣਾ?
ਜੋ ਜੀ ਸਾਨੂੰ ਇਨੀਸ਼ੀਅਲ ਇਨਪੁਟ ਸੀਗੀ, ਜਿਹੜੀ ਗੁਰੂ ਕਾਸ਼ੀ ਯੂਨੀਵਰਸਿਟੀ ਹੈ, ਉਦੋਂ ਜਦੋਂ ਉਹਨਾਂ ਦੀ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ, ਉਸੇ ਇਨਪੁਟ 'ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਅਤੇ ਅਸਲਾ ਬਰਾਮਦ ਕੀਤਾ।
ਮੈਮ, ਗਗਨਦੀਪ ਦਾ ਕੀ ਰੋਲ ਹੈ ਸਾਰੇ ਦੇ, ਜਿਸ ਤਰ੍ਹਾਂ ਤੁਸੀਂ ਚੰਡੀਗੜ੍ਹ ਤੋਂ ਅਰੈਸਟ ਕੀਤਾ ਉਸ ਨੂੰ?
ਮੈਮ, ਅਸਲਾ
ਗਗਨਦੀਪ ਜੀ, ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ, ਜਦੋਂ ਇੱਦਾਂ ਦੇ ਇਲਿਸਿਟ ਵੈਪਨਸ ਕਿਸੇ ਨੇ ਯੂਜ਼ ਕਰਨੇ ਹੋਣ, ਉਹ ਕਨੈਕਸ਼ਨ ਅਸੀਂ ਇਹਦੇ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕੀ ਸੀਗਾ, ਬਟ ਇਹਦੇ ਤੋਂ ਅਸਲਾ ਬਰਾਮਦ
ਮੈਮ, ਅਸਲਾ ਜੋ ਹੈ ਮੱਧ
ਇਹਨਾਂ 'ਚੋਂ
ਹੋਇਆ।
ਪ੍ਰਦੇਸ਼ ਤੋਂ ਲੈ ਕੇ ਆਏ ਹੈਗੇ, ਇਹ ਕਿਹੜਾ ਕੋਈ ਖਾਸ ਗਰੁੱਪ ਹੈ ਜਿਸ ਤੋਂ ਅਸਲਾ ਆ ਰਿਹਾ?
ਇਨਫੋਰਮੇਸ਼ਨ?
ਹਾਲੇ ਤੱਕ ਜੀ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਇਹਦੇ 'ਚੋਂ ਕੁਛ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ, ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੌਲੇਜ 'ਚ ਨਹੀਂ ਹੈ।
ਮੈਮ, ਇਹ ਜਿਹੜਾ ਤੁਸੀਂ ਗਗਨਦੀਪ ਦੀ ਗੱਲ ਕਰ ਰਹੇ ਹੋ, ਗਗਨਦੀਪ ਤੁਸੀਂ ਕਿਹਾ ਵੀ ਵਾਲੇ ਪੁੱਛਗਿੱਛ ਕਰਨੀ ਹੈ, ਇਹਨਾਂ ਦੀ ਇਨਫੋਰਮੇਸ਼ਨ ਤੇ ਉਹਦੇ ਕੋਲ ਅਸਲਾ ਬਰਾਮਦ ਹੋਇਆ?
ਨਹੀਂ ਜੀ, ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ, ਉਹਦੀ ਇਨਫੋਰਮੇਸ਼ਨ 'ਤੇ ਅਸਲਾ ਬਰਾਮਦ ਨਹੀਂ ਹੋਇਆ, ਬਟ ਇਹਨਾਂ ਦੀ ਜਿਹੜੇ ਬੰਦੇ ਇਨੀਸ਼ੀਅਲੀ ਫੜੇ ਹੈ ਅਕਿਊਜ਼, ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗਿਆ, ਫਿਰ ਅਸੀਂ ਇਹਨੂੰ ਅਰੈਸਟ ਕੀਤਾ।
ਮੈਡਮ, ਕੋਈ ਗੈਂਗਸਟਰ ਨਾਲ ਵੀ ਸੰਬੰਧ ਆ ਰਹੇ ਜੀ ਇਹਨਾਂ ਦੇ?
ਨਹੀਂ ਜੀ, ਹਾਲੇ ਤੱਕ nothing concrete I can tell, but remand 'ਚ ਜੇ ਕੁਝ ਪਤਾ ਲੱਗਦਾ ਵੀ let you know.
ਜਿਸ ਤਰ੍ਹਾਂ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ, ਪਿੱਛੇ ਜਿਹੇ ਇੱਕ ਪਰਚਾ ਇੱਥੇ ਵੀ ਹੋਇਆ ਜੀ ਡੀਏਵੀ ਕਾਲਜ ਦੇ ਵਿੱਚ ਲੜਾਈ ਝਗੜੇ ਦਾ। ਬਠਿੰਡਾ ਦੇ ਆਲੇ ਦੁਆਲੇ ਜਿੰਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜਸ ਨੇ, ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਇਹੋ ਜਿਹਾ ਸਿਸਟਮ ਚੱਲ ਰਿਹਾ ਜੀ, ਉਹਦੇ ਨਾਲ ਤਾਂ ਨਹੀਂ ਰਿਲੇਟਡ ਹੈ ਕੋਈ?
ਪ੍ਰਧਾਨਗੀ ਦਾ ਜੀ ਹਾਲੇ ਤਾਂ ਮੈਂ ਨਹੀਂ ਦੱਸ ਸਕਦੀ, ਬਟ ਰਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਾਂਗੇ ਕੀ ਇਹਦੇ 'ਚ ਰੋਲ ਹੈ।
ਕਿਉਂਕਿ ਵੈਪਨ ਲਗਾਤਾਰ ਬਰਾਮਦ ਹੋ ਰਿਹਾ, ਪਿੱਛੇ ਜਿਹੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਨਜਾਇਜ਼ ਅਸਲੇ ਦੀ।
ਦੇਖੋ ਜੀ, ਅਸਲਾ, ਨਜਾਇਜ਼ ਅਸਲਾ ਜਦੋਂ ਸਾਡੇ ਧਿਆਨ 'ਚ ਆ ਜਾਂਦਾ ਤਾਂ ਸਾਡੀ ਡਿਊਟੀ ਹੈ ਟੂ ਰਿਕਵਰ these, but ਜੇ ਅਸੀਂ ਇਹਨੂੰ ਪ੍ਰੀਐਮਪਟ ਹੀ ਕਰਤਾ ਕ੍ਰਾਈਮ ਦਾ ਤਾਂ I don't want, I can't comment ਕਿ ਕਿੱਥੇ ਯੂਜ਼ ਹੋਣਾ ਸੀਗਾ, ਬਟ ਹਾਂਜੀ।
ਮੈਮ, ਕਾਫੀ ਟਾਈਮ ਹੋ ਗਿਆ, ਜਿੰਨਾ ਵੀ ਅਸਲਾ ਪਕੜਿਆ ਜਾ ਰਿਹਾ, whatever weapons are there, ਕੋਈ ਐਮਪੀ ਤੋਂ ਆ ਰਿਹਾ, ਜ਼ਿਆਦਾਤਰ ਐਮਪੀ ਦਾ ਨਾਮ ਆ ਰਿਹਾ ਕਾਫੀ। ਇਹਨੂੰ ਟ੍ਰੇਸ ਬੈਕ ਕਰ ਰਹੀ ਹੈ ਇੰਟੈਲੀਜੈਂਸ? ਸੋ ਅਗਰ ਇਹ ਟ੍ਰੇਸ ਬੈਕ ਨਹੀਂ ਹੁੰਦਾ ਤਾਂ ਇਹਦਾ ਅਸਲਾ ਆਉਂਦਾ ਹੀ ਰਹੇਗਾ ਲਗਾਤਾਰ।
ਟਰੇਸ ਬੈਕ ਜੀ, I think ਬਠਿੰਡੇ the I can't really comment, but counter intelligence ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਆ। ਮੈਂ ਪਿੱਛੇ ਜਿਹੇ ਜ਼ਿਲ੍ਹੇ 'ਚ ਪੋਸਟਡ ਸੀਗੀ, ਅਸੀਂ ਕਾਫੀ ਅਸਲੇ ਮੱਧ ਪ੍ਰਦੇਸ਼ ਤੋਂ, ਜਿੱਥੇ ਫੈਕਟਰੀਜ਼ 'ਚ ਬਣਾ ਵੀ ਰਹੇ ਸੀ ਮੈਨੂਫੈਕਚਰ, ਉਹਨਾਂ ਨੂੰ ਵੀ ਕੀਤਾ। ਈਵਨ ਇਨ ਜਲੰਧਰ, ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ 'ਚ ਜਾ ਰਹੇ ਆ, ਐਂਡ ਵੀਲ ਆਲਸੋ ਟਰਾਈ ਕਿ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਵੀ ਜਾਵਾਂਗੇ।
ਕੋਈ ਇਸ ਤਰ੍ਹਾਂ ਕੋਈ ਫੜਿਆ ਗਿਆ ਜੋ ਪੰਜਾਬ ਦਾ ਹੋਵੇ, ਜੋ ਅਸਲੇ ਉਹਨਾਂ ਨੂੰ ਸਪਲਾਈ ਕਰ ਰਿਹਾ?
ਇਸ ਪਾਰਟਿਕੂਲਰ ਕੇਸ 'ਚ ਤਾਂ ਜੀ ਮੈਂ ਨਹੀਂ ਦੱਸ ਸਕਦੀ, ਬਟ ਅਦਰਵਾਈਜ਼ ਪੰਜਾਬ ਪੁਲਿਸ ਨੇ ਬਹੁਤ ਸਾਰੇ ਸੋਰਸ ਇੱਦਾਂ ਦੇ ਲੱਭੇ ਆ, but yes, definitely they are trace back to ਜਾਂ ਯੂਪੀ ਜਾਂ ਮੱਧ ਪ੍ਰਦੇਸ਼, ਜਿੱਥੇ ਇਲਿਸਿਟ ਬਣਦੇ।